ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ punjabn_boutique Budhlada ਤੋਂ ਅਸੀਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਲੈ ਕੇ ਆਏ ਹਾਂ, ਜੋ ਕਿ ਜਸ ਦੱਸਣਗੇ।
ਬਹੁਤ ਸੋਹਣੇ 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 ਸੂਟ ਰੈਡੀ ਕਰਕੇ ਲੈ ਕੇ ਆਏ ਆ। ਇਹ ਦੇਖੋ ਜੀ, ਪੇਂਟ ਕੀਤਾ ਹੋਇਆ ਹੈਗਾ, ਪਿਓਰ ਕਰੇਪ ਦਾ ਸੂਟ ਹੈ ਜੀ, ਹੈਂਡ ਪੇਂਟ ਕੀਤਾ ਹੋਇਆ ਇਹ ਤੇ ਜੀ। ਇਹ ਖਾਦੀ ਕਾਟਨ ਤੇ ਕੀਤਾ ਹੋਇਆ ਜੀ, ਨਾਲ ਨਾਲ ਸਿੱਪੀ ਵਰਕ ਕਰਿਆ ਹੋਇਆ ਜੀ। ਮਸਲੀਨ ਦਾ ਸੂਟ ਹੈ ਜੀ, ਬਲੈਕ ਕਲਰ ਦਾ, ਇਸ ਤੇ ਵੀ ਪੇਂਟ ਕਰਿਆ ਹੋਇਆ ਹੈ। ਇਹ ਕੈਬਰਿਕ ਕਾਟਨ ਦਾ ਜੀ ਵਿਦ ਸਿੱਪੀ, ਤੇ ਇਹਨੂੰ ਕਿਤੇ ਕਿਤੇ ਬੂਟੀਆਂ ਵੀ ਪਾਈਆਂ ਨੇ, ਬਾਜੂ ਤੇ ਵੀ ਬੂਟੀਆਂ ਨੇ। ਇਹ ਘੇਰਾ ਵੀ ਸੂਟ ਸੋਹਣੇ, ਇਸ ਤਰ੍ਹਾਂ ਸੋਹਣੇ ਸੋਹਣੇ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਵਿਜ਼ਿਟ ਕਰੋ punjabn_boutique Budhlada, near Hanuman ਮੰਦਿਰ। ਕੰਟੈਕਟ ਵਗੈਰਾ ਸਕਰੀਨ ਤੇ ਸ਼ੋਅ ਹੋ ਰਹੇ ਨੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। Thank you.
Like, share, comment ਕਰਨਾ ਨਾ ਭੁੱਲਿਓ ਤੇ ਸਾਰੇ ਜਾਣੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। Thank you.